ਅੱਜ ਪੌਦੇ ਲਾਉਣ ਦੀ ਮੁਹਿੰਮ ਵਿੱਢੀ ਗਈ ਆ, ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੇ ਵੱਲੋਂ ਲਾਏ?
ਪਹਿਲਾਂ ਜੀ ਸਤਿ ਸਤਿ ਸ਼੍ਰੀ ਅਕਾਲ ਜੀ ਔਰ ਤੁਹਾਡਾ ਪੱਤਰਕਾਰਾਂ ਦਾ ਸਾਰਿਆਂ ਦਾ ਧੰਨਵਾਦ। ਤੇ ਮੇਰੇ ਸਮੂਹ ਨਗਰ ਦੀ ਪੰਚਾਇਤ, ਐਮਸੀ ਸਾਹਿਬ, ਪ੍ਰਧਾਨ ਸਾਹਿਬ ਸਰਜੀਤ ਜੀ ਲੱਖਾ ਜੀ ਔਰ ਪ੍ਰਧਾਨ ਸਾਹਿਬ ਪਿਆਰਾ ਸਿੰਘ ਜੀ ਦਾ ਧੰਨਵਾਦ ਇਸ ਬੱਚਾ ਇਹਦੇ ਬਾਰੇ ਇਹ ਕਹਿਣਾ ਚਾਹਾਂਗੇ, ਅਸੀਂ ਸੰਤ ਰਾਮਪਾਲ ਜੀ ਦੇ ਅਨੁਯਾਈ ਹਾਂ ਜੋ ਹਰਿਆਣੇ ਵਾਲੇ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਪੂਰੇ ਪੰਜਾਬ ਦੇ ਵਿੱਚ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ, ਜਿਹਦੇ ਵਿੱਚ ਕਮ ਸੇ ਕਮ ਪੈਂਤੀ ਚਾਲੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਬੂਟਾ ਲੱਗੂਗਾ। ਮੋਗੇ ਜ਼ਿਲ੍ਹੇ ਦੇ ਵਿੱਚ ਅ, ਅ, ਗੁਰਦਾਸ ਦੀ ਰਹਿਨੁਮਾਈ ਹੇਠਾਂ ਬੂਟੇ ਲੱਗ ਰਹੇ ਆ ਜੀ। ਐਮਪੀ ਸਾਹਿਬ ਜਾਂ ਪਿੰਡ ਦੇ ਸ- ਪੂਰੇ ਸਹਿਯੋਗ ਨਾਲ ਲਵਾ ਰਹੇ ਹਾਂ ਅਸੀਂ। ਇੱਥੇ ਤਿੰਨ ਹਜ਼ਾਰ ਦਾ ਟੀਚਾ ਜੀ, ਤਿੰਨ ਹਜ਼ਾਰ ਪੈਂਤੀ ਸੌ ਬੂਟਾ ਲਾਵਾਂਗੇ। ਇਹ ਹੈ ਜੀ ਵਾਰਡ ਨੰਬਰ ਉਣੰਜਾ ਤੇ ਇੱਥੇ ਗੁਰਦੁਆਰੇ ਦੇ ਪਿਛਲੇ ਪਾਸੇ ਪਾਰਕ ਬਣੀ ਹੋਈ ਆ ਪਿੰਡ ਦੇ ਬੱਚਿਆਂ ਦੇ ਖੇਡਣ ਲਈ, ਪਾਰਕ ਵੀ ਆ, ਸਟੇਡੀਅਮ ਵੀ ਹੈ ਇੱਥੇ ਜੀ। ਇੱਥੇ ਕਾਫੀ ਜਗ੍ਹਾ ਖਾਲੀ ਮਿਲੀ ਹੈ ਸਾਨੂੰ। ਤੇ ਇੱਕ ਵਧੀਆ ਗੱਲ ਇਹ ਵੀ ਇੱਥੇ ਚਾਰ ਚੁਫੇਰੇ ਬਾਉਂਡਰੀ ਹੈ, ਕਿਉਂਕਿ ਇੱਥੇ ਪਸ਼ੂਆਂ ਦਾ ਜਿਹੜਾ ਉਜਾੜਾ ਜਾਂ ਸਾਨੂੰ ਟਰੀ ਗਾਰਡ ਮਿਲ ਨਹੀਂ ਰਹੇ ਕਿ ਜਿਹੜੇ ਇੱਥੇ ਟਰੀ ਗਾਰਡ ਦੀ ਵੀ ਲੋੜ ਨਹੀਂ। ਤੇ ਦੂਜਾ ਅਸੀਂ ਪ੍ਰੋਮਿਸ ਕਰਦੇ ਹਾਂ ਜੀ, ਜਿਵੇਂ ਤੁਸੀਂ ਮੰਗ ਕੀਤੀ ਆ ਵੀ ਇਹਨਾਂ ਦੀ ਦੇਖ ਰੇਖ, ਪਿਆਰਾ ਸਿੰਘ ਨੇ ਕਿਹਾ, ਅਸੀਂ ਦੋ ਸਾਲ ਤੱਕ ਦੇਖ ਰੇਖ ਖੁਦ ਕਰਾਂਗੇ। ਤੇ ਬਾਕੀ ਸੀਐਮ ਸਾਹਿਬ ਦੇ ਮਾਤਾ ਜੀ ਵੱਲੋਂ ਵੀ ਇਹ ਸਾਥੋਂ ਡਿਮਾਂਡ ਰੱਖੀ ਗਈ ਸੀ ਸਾਡੇ ਗੁਰੂ ਜੀ ਤੋਂ ਵੀ ਪੰਜਾਬ ਦੇ ਵਿੱਚ ਬੂਟਿਆਂ ਦੀ ਬਹੁਤ ਕਮੀ ਹੈ, ਵੀ ਬੂਟੇ ਲਾਉਣ 'ਚ ਸਾਡਾ ਸਹਿਯੋਗ ਹੈ। ਅਸੀਂ ਮਾਤਾ ਜੀ ਦਾ ਵੀ ਸਤਿਕਾਰ ਕਰਦੇ ਹਾਂ ਔਰ ਮਾਤਾ ਜੀ ਦੇ ਅ, ਬਚਨਾਂ ਤੇ ਪੂਰਨ ਚੜ੍ਹਦੇ ਫੁੱਲ ਚੜਾਉਂਦੇ ਹੋਏ ਬੂਟਿਆਂ ਦੀ ਸ਼ੁਰੂਆਤ ਕੀਤੀ।
ਲੱਗਦਾ ਨਹੀਂ ਸਰ, ਨਗਰ ਨਿਗਮ ਵੱਲੋਂ ਟਰੀ ਗਾਰਡ ਦਾ ਵੀ ਪ੍ਰਬੰਧ ਕਰਨਾ ਚਾਹੀਦਾ? ਬੂਟੇ ਲਾਏ ਤਾਂ ਜਾਂਦੇ ਆ, ਪਰ ਜਿੰਨੇ ਲਾਏ ਜਾਂਦੇ ਓਨੇ ਬਚਦੇ ਨਹੀਂ।
ਖੁਦ ਜੀ ਮੈਂ ਵੀ ਬੇਨਤੀ ਕੀਤੀ ਸੀ, ਖੁਦ ਸਾਡੇ ਐਮਸੀ ਸਾਹਿਬ ਲੱਖਾ ਜੀ ਜਾਂ ਲਖਵੀਰ ਸਿੰਘ ਜੀ, ਇਹਨਾਂ ਨੇ ਬੇਨਤੀ ਕੀਤੀ, ਟਰੀ ਗਾਰਡ ਮਿਲ ਨਹੀਂ ਰਹੇ ਸਾਨੂੰ। ਅਸੀਂ ਆਪਦੇ ਲੈਵਲ ਤੇ ਫਿਰ ਟਰੀ ਗਾਰਡ ਜਿਹੜੇ ਪਿੰਡ ਨੇ ਲਾਏ ਆ ਰੋਡ ਤੇ, ਉਹ ਵਧੀਆ ਦਰਖਤ ਹੋ ਚੁੱਕੇ ਨੇ। ਉਹ ਪਿੰਡ ਆਪਦੇ ਕਲੈਕਸ਼ਨ ਕਰਕੇ, ਅਸੀਂ ਵੀ ਕਲੈਕਸ਼ਨ ਕਰਨ ਨੂੰ ਤਿਆਰ ਆ ਜੀ, ਜੇ ਨਗਰ ਨਿਗਮ ਨਹੀਂ ਦਿੰਦਾ ਤਾਂ ਐਮਸੀ ਸਾਹਿਬ ਤੋਂ ਵੀ ਲਵਾਂਗੇ, ਪਿੰਡ ਦੇ ਮੋਹਤਬਰ ਬੰਦਿਆਂ ਤੋਂ ਵੀ ਲਵਾਂਗੇ, ਅਸੀਂ ਵੀ ਪਾਵਾਂਗੇ। ਟਰੀ ਗਾਰਡ ਲਾਉਣੇ ਹੀ ਲਾਉਣੇ ਆ, ਜਿਹੜੇ ਰੋਡਾਂ ਤੇ ਲਾਵੇ ਟਰੀ ਗਾਰਡ ਬਿਨਾਂ ਪੌਦੇ ਬਚਣੇ ਜੀ, ਫਿਰ ਲਾਉਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਉਹ ਦੋ ਦਿਨਾਂ ਬਾਅਦ ਹੀ ਪੌਦਾ ਗਾਇਬ ਹੁੰਦਾ ਜੀ ਜਾਂ ਮਰ ਜਾਂਦਾ।
ਅੱਜ ਪੌਦੇ ਲਾਏ ਜਾ ਰਹੇ ਆ।
ਮੈਂ ਕਹਿਣਾ ਚਾਹੂੰਗਾ, ਦੇਖੋ ਜੀ, ਅਹ ਅੱਜ ਜਿਹੜਾ ਇੱਕ ਟਰਸਟ ਆ ਬੰਦੀ ਛੋੜ ਭਗਤੀ ਮੁਕਤੀ, ਇੱਕ ਟਰਸਟ ਆ ਬਾਬਾ ਰਾਮਪਾਲ ਜੀ ਵੱਲੋਂ ਚਲਾਇਆ ਜਾ ਰਿਹਾ, ਜਿਹਦੇ ਵਿੱਚ ਉਹਨਾਂ ਦੇ ਜ਼ਿਲ੍ਹੇ ਦੇ ਸਾਡੇ ਨਾਲ ਐਡਵੋਕੇਟ ਗੁਰਦੀਪ ਸਿੰਘ ਜੀ ਮੱਲਕੇ ਤੇ ਸਾਡੇ ਉਣੰਜਾ ਵਾਰਡ ਦੇ ਐਮਸੀ ਸਾਹਿਬ ਲਖਵੀਰ ਸਿੰਘ ਲੱਖਾ ਜੀ ਤੇ ਹੋਰ ਜਿੰਨੀ ਸਾਰੀ ਸੰਗਤ ਆ ਤੇ ਪਿੰਡ ਵਾਸੀ ਅੱਜ ਉੱਥੇ ਖੜੇ ਆ। ਬਹੁਤ ਵਧੀਆ ਉਪਰਾਲਾ ਕਰ ਰਹੇ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਜਿਹੜਾ ਟਰਸਟ ਹੈ ਉਹ ਬੂਟੇ ਲਾਉਣ ਦਾ ਇੱਕ ਕੰਮ ਕਰ ਰਿਹਾ। ਮੈਂ ਸੋਚਦਾ ਵੀ ਇਹ ਤੋਂ ਭਲੇ ਵਾਲੀ ਗੱਲ ਨਹੀਂ ਹੋ ਸਕਦੀ। ਉਦੋਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇਹ ਸੋਚਦੇ ਆ ਯਾਰ ਬੂਟੇ ਲਾਉਣ ਲਈ ਸਿਰਫ ਫੋਟੋਆਂ ਖਿਚਾਈਆਂ ਜਾਂਦੀਆਂ, ਐਡੀ ਵੱਡੀ ਗੱਲ ਨਹੀਂ ਆ। ਸਭ ਤੋਂ ਵੱਡੀ ਗੱਲ ਹੈ ਕਿ ਬੂਟੇ ਸਾਨੂੰ ਜਿਹੜਾ ਸਾਹ ਪ੍ਰਦਾਨ ਕਰਦੇ ਆ। ਅੱਜ ਆਕਸੀਜਨ ਖਤਮ ਹੋ ਜੇ ਤਾਂ ਪੂਰੀ ਦੁਨੀਆ ਦਾ ਵਿਨਾਸ਼ ਹੋ ਜਾਊਗਾ। ਬੂਟੇ ਸਾਨੂੰ ਆਕਸੀਜਨ ਪ੍ਰਦਾਨ ਕਰਦੇ ਆ ਤੇ ਸਾਨੂੰ ਕੀ ਹਰ ਇੱਕ ਬੰਦੇ ਨੂੰ ਹਿੱਸਾ ਪਾਉਣਾ ਚਾਹੀਦਾ ਬੂਟੇ ਲਾਉਣ ਦੇ ਵਿੱਚ।
ਔਰ ਉਸ ਤੋਂ ਵੱਡੀ ਗੱਲ ਮੈਂ ਕਹਿਣਾ ਚਾਹੁੰਦਾ, ਬਹੁਤ ਸਾਰੇ ਸੰਸਥਾਵਾਂ ਬੂਟੇ ਲਾ ਦਿੰਦੀਆਂ ਪਰ ਉਸ ਤੋਂ ਬਾਅਦ ਉਹਦੀ ਰਾਖੀ ਨਹੀਂ ਕਰਦੇ। ਤਾਂ ਮੈਂ ਜਿੰਨੀ ਵੀ ਸੰਗਤ ਹੈ ਇਹਨਾਂ ਨੂੰ ਕਹਿਣਾ ਚਾਹੂੰਗਾ ਕਿ ਦੋ ਸਾਲ ਤੱਕ ਤੁਸੀਂ ਇਹ ਜਿਹੜੇ ਬੂਟੇ ਲਾਏ ਆ, ਉਦੋਂ ਵੱਡਾ ਕੰਮ ਹੈ ਇਹਨਾਂ ਨੂੰ ਸੰਭਾਲਣਾ। ਦੋ ਸਾਲ ਬਾਅਦ ਇਹ ਬੂਟੇ ਆਪਣੇ ਆਪ ਵੱਡੇ ਹੋ ਜਾਣਗੇ ਤੇ ਸਾਨੂੰ ਛਾਂ ਦੇਣਗੇ, ਆਕਸੀਜਨ ਦੇਣਗੇ ਤੇ ਕਿਤੇ ਨਾ ਕਿਤੇ ਸਾਨੂੰ ਜੀਵਨ ਪ੍ਰਦਾਨ ਕਰਨਗੇ। ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਇਹਦੇ ਵਿੱਚ ਕੋਈ ਨਾ ਇਹ ਸੋਚੋ ਰਾਜਨੀਤੀ ਕਿਹੜੀ ਪਾਰਟੀ ਨੇ, ਕਿਹੜੀ ਸੰਸਥਾ ਦੇ ਆ, ਪਿੰਡ ਦਾ, ਸ਼ਹਿਰ ਦਾ ਜੋ ਵੀ ਭਲਾ ਹੋ ਸਕਦਾ ਸਾਰਿਆਂ ਨੂੰ ਮਿਲ ਕੇ ਸਾਨੂੰ ਉਪਰਾਲਾ ਕਰਨਾ ਚਾਹੀਦਾ ਤੇ ਅੱਗੇ ਆਉਣਾ ਚਾਹੀਦਾ ਤਾਂ ਕਿ ਵੱਧ ਤੋਂ ਵੱਧ ਜਿਹੜੇ ਅਸੀਂ ਇਸ ਨੂੰ ਜੰਗਲ ਲਿਆ ਸਕੀਏ ਤੇ ਸਾਡੇ ਜਿਹੜੇ ਮੌਸਮ ਆ, ਕਿੰਨੀ ਗਰਮੀ ਇਸ ਵਾਰ ਅਸੀਂ ਸਾਰਿਆਂ ਨੇ ਝੱਲੀ ਆ, ਉਹ ਗਰਮੀ ਤੋਂ ਸਾਨੂੰ ਨਿਜਾਤ ਮਿਲ ਸਕੇ। ਇੱਕ ਗੱਲ ਮੈਂ ਇੱਥੇ ਹੋਰ ਐਡ ਕਰਨੀ ਚਾਹੁੰਦਾ ਤੇ ਭਗਵੰਤ ਮਾਨ ਜੀ ਤੱਕ ਮੇਰੀ ਵੀਡੀਓ ਜਾਣੀ ਚਾਹੀਦੀ ਆ ਕਿ ਇੱਕ ਐਲਾਨ ਕਰ ਦੇਣਾ ਚਾਹੀਦਾ, ਹਰ ਮੋਟਰ ਤੇ ਪੰਜ ਫਲਦਾਰ ਬੂਟੇ ਲੱਗਣੇ ਚਾਹੀਦੇ ਆ। ਉਹਦੇ ਨਾਲ ਕੀ ਹੋਊਗਾ, ਜਿਹੜੇ ਅਸੀਂ ਜ਼ਹਿਰੀਲੇ ਫਰੂਟ ਖਾ ਰਹੇ ਆ ਕਿਤੇ ਨਾ ਕਿਤੇ ਸਾਨੂੰ ਉਹਨਾਂ ਤੋਂ ਨਿਜਾਤ ਮਿਲੂਗੀ ਤੇ ਕਿਤੇ ਨਾ ਕਿਤੇ ਇਹ ਕੰ- ਜਿਹੜਾ ਮੈਂਡੇਟਰੀ ਕਰ ਦੇਣਾ ਚਾਹੀਦਾ, ਕੰਪਲਸਰੀ ਕਰ ਦੇਣਾ ਚਾਹੀਦਾ। ਤੇ ਆਮ ਘਰਾਂ ਵਿੱਚ ਵੀ ਸਾਡੇ ਮੈਂ ਕਹਿੰਦਾ ਇੱਕ ਨਿੰਬੂ ਜਾਤੀ, ਅਮਰੂਦ, ਜਾਮਣ, ਇਹ ਬੂਟੇ ਬਹੁਤ ਹੁੰਦੇ ਪੰਜਾਬ ਦੇ ਵਿੱਚ। ਹਰ ਘਰ ਦੇ ਵਿੱਚ ਇੱਕ ਇੱਕ ਬੂਟਾ ਲਾਉਣਾ ਚਾਹੀਦਾ ਤਾਂ ਕਿ ਅਸੀਂ ਜ਼ਹਿਰ ਮੁਕਤ ਬੂਟਿਆਂ ਦੇ ਫਲ ਖਾ ਸਕੀਏ। ਤੇ ਮੈਂ ਕਹਿਣਾ ਚਾਹੁੰਦਾ ਇਸ ਵੀਡੀਓ ਨੂੰ ਦੇਖ ਕੇ ਜਿੰਨੇ ਵੀ ਮੇਰੇ ਵੀਰ ਕਰਦੇ ਕਰਦੇ ਸਭ ਨੂੰ ਉਪਰਾਲਾ ਕਰਨਾ ਚਾਹੀਦਾ। ਤੇ ਮੈਂ ਜਿੰਨੇ ਵੀ ਇੱਥੇ ਮੇਰੇ ਵੀਰ, ਚਾਹੇ ਐਮਸੀ ਸਾਹਿਬ ਆ, ਸਾਡੇ ਸੰਸਥਾ ਦੇ ਪ੍ਰਧਾਨ ਜੀ ਆਏ ਆ, ਸਭ ਦਾ ਧੰਨਵਾਦ ਕਰਦਾ।
ਅੱਜ
ਹਾਂਜੀ ਸਰ, ਅੱਜ ਪੌਦੇ ਲਗਾਏ ਜਾ ਰਹੇ ਆ।
ਅੱਜ ਹੀ ਸਾਡੇ ਪਿੰਡ ਵਿੱਚ ਸੰਤ ਬਾਬਾ ਰਾਮਪਾਲ ਜੀ ਦੇ ਸਹਿਯੋਗ ਨਾਲ ਅੱਜ ਅਸੀਂ ਪਿੰਡ 'ਚ ਲਾ ਰਹੇ ਹਾਂ ਤੇ ਵਾਤਾਵਰਨ ਅੱਜ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸੇ ਕਰਕੇ ਅਸੀਂ ਜੋ ਜਿੰਨੇ ਬੂਟੇ ਲਾਵਾਂਗੇ ਜੀ, ਇਹਨਾਂ ਦੇ ਸਾਰੇ ਪਾਣੀ ਦਾ ਉਪਰਾਲਾ ਕਰਾਂਗੇ। ਇਹ ਨਹੀਂ ਵੀ ਅੱਜ ਬੂਟੇ ਲਾਤੇ ਤੇ ਅਸੀਂ ਮਤਲਬ ਪਿੱਛੋਂ ਇਹਨਾਂ ਦੀ ਦੇਖਭਾਲ ਨਹੀਂ ਕਰਨੀ, ਇਹਨਾਂ ਦੇ ਸਹਿਯੋਗ ਨਾਲ ਪਾਣੀ ਪਾਵਾਂਗੇ, ਸਾਰਿਆਂ ਨੂੰ ਗਰਮੀ ਤੋਂ ਬਚਾ ਬਚਤ ਹੋਊਗੀ, ਵਾਤਾਵਰਨ ਸਾਫ਼ ਰੱਖੂਗਾ। ਜਿੰਨੇ ਬੂਟੇ ਲਾਓਗੇ ਮਤਲਬ ਪਿੰਡ ਦੀ ਸਾਰੀ ਨਗਰ ਦੀ ਪੰਚਾਇਤ ਸਾਰੇ ਇੱਥੇ ਪਹੁੰਚੇ ਅੱਜ, ਉਹਨਾਂ ਦਾ ਜੀ ਆਇਆਂ ਧੰਨਵਾਦ ਕਰਦਾ ਜੀ, ਮਿਹਰਬਾਨੀ।
ਸਰ, ਪੌਦੇ ਲਾਏ ਜਾਂਦੇ ਪਰ ਅਵਾਰਾ ਪਸ਼ੂ ਜ਼ਿਆਦਾਤਰ ਜਿਹੜਾ ਨੁਕਸਾਨ ਕਰ ਜਾਂਦੇ ਆ, ਕਿਸ ਤਰ੍ਹਾਂ ਦੇ
ਇਹ ਜੀ ਅਸੀਂ ਜੀ ਪਸ਼ੂਆਂ ਦੀ ਵੀ ਦੇਖਭਾਲ ਕਰਾਂਗੇ, ਜਿੰਨੇ ਪਸ਼ੂ ਆ ਸਾਰੇ ਮੰਡੀ ਪਾਸੇ ਬਾਰਾ ਜਿੰਨੇ ਛੱਡ ਕੇ ਆਵਾਂਗੇ ਜੀ। ਮਤਲਬ ਅੱਜ ਬੂਟੇ ਲਾਏ ਅਸੀਂ ਪਿੰਡ ਦੇ ਸਹਿਯੋਗ ਨਾਲ, ਜਿੰਨੇ ਵੀ ਮਤਲਬ ਸਾਡੇ ਪਿੰਡ ਦੇ ਇਕੱਠੇ ਹੋਏ ਆ, ਇਹਨਾਂ ਦੀ ਸਹਿਮਤੀ ਨਾਲ ਮਤਲਬ ਲੈ ਕੇ ਸਾਰੇ ਮਤਲਬ ਪਿੰਡ ਵਿੱਚ ਜਿੰਨੇ ਵੀ ਡੰਗਰ ਬਾਹਰ ਕੱਢ ਕੇ ਜਾਵਾਂਗੇ, ਇਹਨਾਂ ਦੀ ਦੇਖਭਾਲ ਕਰਾਂਗੇ ਬੂਟਿਆਂ ਦੀ।
ਕਿਹੜੀਆਂ ਕਿਹੜੀਆਂ ਜਗ੍ਹਾ ਤੇ ਲਾਏ?
ਇਹ ਜੀ ਆਪਣੀ ਅੱਜ ਗੁਰਦੁਆਰਾ ਸਾਹਿਬ ਦੀ ਪਾਰਕ ਬਣੀ ਹੈ ਜੀ, ਉਹਦੇ ਵਿੱਚ ਅਸੀਂ ਬੂਟੇ ਲਾ ਰਹੇ ਹਾਂ। ਜੇ ਬਾਕੀ ਪਿੰਡ ਦੀ ਫਿਰਨੀ ਆ, ਉਹ ਤੇ ਵੀ ਸਾਰੇ ਦੇ ਬੂਟੇ ਲਾਉਣੇ ਜੀ।